ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਨਾ ਇੱਕ ਬੜਾ ਪਿਆਰਾ ਜਿਹਾ ਬਚਨ ਲਿਖਿਆ ਭਾਈ ਤਾਰੂ ਸਿੰਘ ਜੀ ਦੇ ਬਾਬਤ। ਕਹਿੰਦੇ, ਜਿਉਂ-ਜਿਉਂ ਸਿੰਘ ਕੋ ਤੁਰਕ ਸਤਾਵੈ, ਤਿਉਂ-ਤਿਉਂ ਸਿੰਘ ਮੁਖ ਲਾਲੀ ਆਵੈ। ਬੜਾ ਜ਼ੁਲਮ ਕੀਤਾ, ਬੜਾ ਅਤਿਆਚਾਰ ਕੀਤਾ, ਬੜਾ ਤੰਗ ਕੀਤਾ, ਬੜਾ ਤਸ਼ੱਦਦ ਕੀਤਾ ਤੇ ਜਿਉਂਦੇ ਮਨੁੱਖ ਦੀ ਖੋਪਰੀ ਉਤਾਰ ਦਿੱਤੀ। ਇਤਿਹਾਸ ਕਹਿੰਦਾ 22 ਦਿਨ ਭਾਈ ਤਾਰੂ ਸਿੰਘ ਜੀ ਖੋਪਰੀ ਤੋਂ ਬਿਨਾਂ ਜਿਉਂਦੇ ਰਹੇ ਤੇ 22 ਦਿਨਾਂ ਦੇ ਬਾਅਦ ਸ਼ਹੀਦੀ ਹੋਈ। 22 ਦਿਨ ਖੋਪਰੀ ਤੋਂ ਬਿਨਾਂ ਕਿੱਦਾਂ ਦਾ ਤਸ਼ੱਦਦ, ਕਿੱਦਾਂ ਦੀ ਤਕਲੀਫ ਝੱਲੀ ਹੋਏਗੀ। ਜਿਉਂ-ਜਿਉਂ ਸਿੰਘ ਕੋ ਤੁਰਕ ਸਤਾਵੈ, ਤਿਉਂ-ਤਿਉਂ ਸਿੰਘ ਮੁਖ ਲਾਲੀ ਆਵੈ। ਕੈਸਾ ਸਰੂਰ, ਕੈਸਾ ਜਜ਼ਬਾ, ਕੈਸਾ ਜੋਸ਼ ਹੋਏਗਾ। ਤੇ ਜਦੋਂ ਸਿੰਘ ਦਾ ਖੋਪਰ ਲਾਹਿਆ, ਇਤਿਹਾਸ ਦੱਸਦਾ ਹੈ, ਜ਼ਕਰੀਆ ਖਾਨ ਦੇ ਸੂਲ ਉੱਠੀ, ਬੰਨ ਪੈ ਗਿਆ। ਇਹਨੇ ਭਾਈ ਸ਼ਬੇਗ ਸਿੰਘ ਜੀ ਦੇ ਰਾਹੀਂ ਖਾਲਸਾ ਪੰਥ ਕੋਲ ਫਰਿਆਦ ਕੀਤੀ, ਮੈਂ ਗਲਤੀ ਕਰ ਬੈਠਾ, ਮੇਰੀ ਭੁੱਲ ਬਖਸ਼ ਦਿਓ, ਮੈਂ ਹੁਣ ਬਹੁਤ ਦੁੱਖ ਪਾ ਰਿਹਾ, ਬੰਨ ਪੈ ਗਿਆ, ਬਹੁਤ ਦੁੱਖ ਪਾ ਰਿਹਾ, ਕੋਈ ਹੀਲਾ ਨਹੀਂ ਹੈ। ਤੇ ਪੰਥ ਨੇ ਫੈਸਲਾ ਕੀਤਾ ਸੀ ਜੀ, ਕਹਿੰਦੇ ਭਾਈ ਤਾਰੂ ਸਿੰਘ ਜੀ ਦਾ ਜੋ ਚਰਨਾਂ ਦਾ ਜੋੜਾ, ਬੜੀ ਬੰਦਗੀ ਵਾਲੀ ਰੂਹ ਸਨ ਭਾਈ ਤਾਰੂ ਸਿੰਘ, ਬੜੇ ਨਾਮ ਰਸੀਏ ਸੀ, ਉੱਚੇ ਸੁੱਚੇ ਅਖਲਾਕ ਵਾਲੇ, ਕਿਰਦਾਰ ਵਾਲੇ ਸਨ ਭਾਈ ਤਾਰੂ ਸਿੰਘ। ਔਰ ਇਲਾਕੇ ਦੇ ਹਿੰਦੂ ਮੁਸਲਮਾਨ ਉਹਨਾਂ ਨੂੰ ਬਹੁਤ ਵੱਡੇ ਤਪੀਸਰ ਜਾਣ ਕੇ, ਭਗਤ ਜਾਣ ਕੇ, ਇਬਾਦਤਗਾਰ ਜਾਣ ਕੇ ਉਹਨਾਂ ਦਾ ਸਤਿਕਾਰ ਕਰਦੇ ਸੀ। ਪੰਥ ਨੇ ਫੈਸਲਾ ਕੀਤਾ, ਬੰਨ ਖੁੱਲ੍ਹੇਗਾ, ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦਾ ਜੋੜਾ, ਜੁੱਤੀ ਇਹਨਾਂ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੋ। ਤੇ ਸ਼ਾਹਦੀ ਭਰਦਾ ਇਤਿਹਾਸ ਕਿ ਜਿਉਂ-ਜਿਉਂ ਚਰਨਾਂ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ 'ਚ ਵੱਜਦਾ, ਇਹਦਾ ਬੰਨ ਖੁੱਲ੍ਹਦਾ ਤੇ ਇਹ ਦੁਹਾਈ ਦਿੰਦਾ, ਹੋਰ ਜ਼ੋਰ ਨਾਲ ਮਾਰੋ, ਹੋਰ ਜ਼ੋਰ ਨਾਲ ਮਾਰੋ। ਤੇ ਭਾਈ ਸਾਹਿਬ ਜੀ ਨੇ ਕਿਹਾ ਸੀ, ਜ਼ਕਰੀਆ ਖਾਨ ਕਹਿੰਦਾ, ਮੈਂ ਤੁਹਾਨੂੰ ਬਹੁਤ ਬੁਰੀ ਮੌਤ ਮਾਰਾਂਗਾ। ਤੇ ਉਸ ਮਹਾਂਪੁਰਖ ਨੇ ਕਿਹਾ ਸੀ, ਜ਼ਕਰੀਆ ਖਾਨ, ਤੈਨੂੰ ਅੱਗੇ ਲਾ ਕੇ ਇਸ ਧਰਤੀ ਤੋਂ ਲੈ ਕੇ ਤੁਰਾਂਗਾ। 22 ਦਿਨਾਂ ਦੇ ਬਾਅਦ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਦੀਆਂ ਜੁੱਤੀਆਂ ਖਾਂਦਿਆਂ ਪਹਿਲਾਂ ਜ਼ਕਰੀਆ ਖਾਂ ਮਰਿਆ, ਫਿਰ ਭਾਈ ਤਾਰੂ ਸਿੰਘ ਜੀ ਗੁਰਪੁਰੀ ਪਿਆਨਾ ਕੀਤੇ। ਕੁਰਬਾਨੀ ਹੋਈ, ਸ਼ਹੀਦੀ ਹੋਈ, ਪਰ ਸਾਡਾ ਵੱਡਾ ਦਿਨ ਨਹੀਂ ਬਣ ਸਕਿਆ ਸਾਧ ਸੰਗਤ।